ਨਗਰੀ ਤੇ ਅਸੀਂ ਰਲ ਕੇ ਅਰਦਾਸ ਕਰਦੇ ਹਾਂ ਕਿ ਸੰਧਵਾਂ ਸਾਹਿਬ, ਸੇਖੋਂ ਸਾਹਿਬ ਨੂੰ ਪ੍ਰਮਾਤਮਾ ਹੋਰ ਬਲ ਬੁੱਧੀ ਬਖਸ਼ੇ, ਹੋਰ ਤਕੜੇ ਹੋ ਕੇ ਇਸੇ ਤਰ੍ਹਾਂ ਫਰੀਦਕੋਟ ਦੇ ਲੋਕਾਂ ਦੀ ਸੇਵਾ ਕਰਦੇ ਰਹਿਣ। ਸੋ ਬਹੁਤ ਬਹੁਤ ਜੀ ਆਇਆਂ ਨੂੰ, ਜਿੰਨੀਆਂ ਮੁਅੱਜ਼ਜ਼ ਹਸਤੀਆਂ ਇੱਥੇ ਤਸ਼ਰੀਫ ਲਿਆਈਆਂ ਨੇ, ਸਭ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ। ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ, ਬੇਨਤੀ ਕਰੂੰਗਾ, ਸਭ ਤੋਂ ਪਹਿਲਾਂ ਐਸਐਸਪੀ ਸਾਹਿਬ ਨੂੰ ਬੇਨਤੀ ਹੈ, ਏਡੀਸੀ ਸਾਹਿਬ ਨੂੰ ਬੇਨਤੀ ਹੈ, ਨਾਲ ਬਣ ਜਾਣ। ਮਾਨਯੋਗ ਸਪੀਕਰ ਸਾਹਿਬ, ਉਹਨਾਂ ਨੂੰ ਬੁੱਕੇ ਦੇ ਕੇ ਅਸੀਂ welcome ਕਰ ਰਹੇ ਹਾਂ, ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਇਸ ਤੋਂ ਬਾਅਦ ਮੈਂ ਬੇਨਤੀ ਕਰੂੰਗਾ ਮਾਨਯੋਗ ਸਾਡੇ ਵਿਧਾਇਕ ਗੁਰਦਿੱਤ ਸਿੰਘ ਜੀ ਸੇਖੋਂ ਸਾਹਿਬ, ਇੱਕ ਬੁੱਕਾ ਸਤਿਕਾਰ ਦਾ, ਇੱਕ ਬੁੱਕਾ ਪਿਆਰ ਦਾ। ਐਸਐਸਪੀ ਸਾਹਿਬ, ਡੀਸੀ ਸਾਹਿਬ, ਏਡੀਸੀ ਸਾਹਿਬ, ਮੇਰੀ ਗੁਜ਼ਾਰਿਸ਼ ਹੈ, ਸਾਡੇ ਦੋਨੋਂ ਹੀ ਸਤਿਕਾਰਯੋਗ ਏਡੀਸੀ ਸਾਹਿਬਾਨ ਉਹ ਨਾਲ ਆਉਣਗੇ। ਔਰ ਮਾਨਯੋਗ ਐਮਐਲਏ ਸਾਹਿਬ ਨੂੰ ਬੇਨਤੀ ਹੈ, ਅਮੋਲਕ ਸਿੰਘ ਜੀ, ਸਾਡੇ ਹਰਮਨ ਪਿਆਰੇ ਵਿਧਾਇਕ ਜੈਤੋ ਤੋਂ, ਉਹਨਾਂ ਨੂੰ ਏਡੀਸੀ ਸਾਹਿਬ ਇੱਕ ਬੁੱਕਾ ਦੇ ਕੇ ਉਹਨਾਂ ਦਾ ਸਵਾਗਤ ਕਰਨਗੇ। ਔਰ ਮੈਂ ਬੇਨਤੀ ਕਰੂੰਗਾ ਡੀਸੀ ਸਾਹਿਬ, ਐਸਐਸਪੀ ਸਾਹਿਬ ਨੂੰ ਇੱਕ ਬੁੱਕਾ ਸੁਖਜੀਤ ਸਿੰਘ ਜੀ ਢਿੱਲਵਾਂ ਸਾਹਿਬ, ਸਾਡੇ ਚੇਅਰਮੈਨ ਪਲੈਨਿੰਗ ਬੋਰਡ, ਉਹਨਾਂ ਨੂੰ, ਔਰ ਉਸ ਤੋਂ ਪਹਿਲਾਂ ਸਰਦਾਰ ਗੁਰਤੇਜ ਸਿੰਘ ਜੀ ਖੋਸਾ ਸਾਹਿਬ, ਸਾਡੇ ਚੇਅਰਮੈਨ ਨਗਰ ਸੁਧਾਰ ਟਰਸਟ ਢਿੱਲਵਾਂ ਸਾਹਿਬ, ਮੈਂ ਬਿਲਕੁਲ ਉਹਨਾਂ ਦੇ ਪਾਸ ਹੀ ਖੜਾ ਜੀ। ਇਧਰਲੇ ਪਾਸੇ ਮਾਨਯੋਗ ਸੁਖਜੀਤ ਸਿੰਘ ਜੀ ਢਿੱਲਵਾਂ ਸਾਹਿਬ, ਉਹਨਾਂ ਨੂੰ ਬੇਨਤੀ, ਉਹ ਵੀ ਸਾਡਾ ਪਿਆਰ ਤੇ ਸਤਿਕਾਰ ਕਬੂਲ ਕਰਨਗੇ। ਸੰਧਵਾਂ ਸਾਹਿਬ ਕਹਿੰਦੇ, ਚੌ ਅੱਖਰਾ ਸ਼ਬਦ ਮੁਹੱਬਤ ਦਾ। ਸੰਧਵਾਂ ਸਾਹਿਬ, ਸੰਧਵਾਂ ਸਾਹਿਬ, ਸੰਧਵਾਂ ਸਾਹਿਬ, ਚੌ ਅੱਖਰਾ ਸ਼ਬਦ।
ਕੋਸ਼ਿਸ਼ਾਂ ਸਦਕਾ ਜਾਂ ਉਹਨਾਂ ਦੀ ਪ੍ਰੇਰਨਾ ਸਦਕਾ ਜ਼ਿਲ੍ਹੇ ਦੀਆਂ 44 ਪੰਚਾਇਤਾਂ ਦੀ ਚੋਣ ਜਿਹੜੀ ਹੈ ਉਹ ਸਰਬਸੰਮਤੀ ਨਾਲ ਹੋਈ ਤੇ ਇਸ ਤੋਂ ਇਲਾਵਾ 953 ਪੰਚ ਸਾਹਿਬਾਨ ਜਿਹੜੇ ਹੈ ਉਹ ਸਰਬਸੰਮਤੀ ਨਾਲ ਚੁਣੇ ਗਏ। ਬਹੁਤ ਸ਼ੁਕਰੀਆ ਸਰਦਾਰ ਗੁਰਦਿੱਤ ਸਿੰਘ ਜੀ ਸੇਖੋਂ ਸਾਹਿਬ, ਐਮਐਲਏ ਫਰੀਦਕੋਟ, ਸਤਿਕਾਰਯੋਗ ਪੰਚ ਸਰਪੰਚ ਸਾਹਿਬਾਨ, ਅਕਤੂਬਰ ਵਿੱਚ ਹੋਈਆਂ ਪੰਚਾਇਤੀ ਚੋਣਾਂ ਵਿੱਚ
ਹੋਰ ਅਹੁਦੇਦਾਰ ਸਾਹਿਬਾਨ, ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ੀ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕ ਚੰਗੀ ਸ਼ੁਰੂਆਤ ਕਰਨ ਜਾ ਰਹੇ ਹਾਂ। ਬੜਾ ਸੁਭਾਗਾ ਦਿਨ ਹੈ, ਕਿਉਂਕਿ ਅੱਜ ਤੁਸੀਂ ਉਹ ਕੰਮ ਸ਼ੁਰੂ ਕਰਨੇ ਆ ਜਿਸ ਦੇ ਲਈ ਤੁਹਾਨੂੰ ਨਗਰ ਦੇ ਲੋਕਾਂ ਨੇ, ਤੁਹਾਡੇ ਵਾਰਡ ਦੇ ਲੋਕਾਂ ਨੇ ਚੁਣਿਆ, ਔਰ ਉਹ ਅਧੂਰੇ ਕੰਮ ਜੋ ਪਿਛਲੇ ਲੰਮੇ ਸਮੇਂ ਤੋਂ ਪਏ ਆ, ਉਹ ਕਰਨ ਦਾ ਤੁਹਾਨੂੰ ਸੁਭਾਗ ਪ੍ਰਾਪਤ ਹੋਣਾ, ਤੁਹਾਨੂੰ ਮੌਕਾ ਮਿਲ ਰਿਹਾ। ਜਿਵੇਂ ਐਮਐਲਏ ਸਾਹਿਬ ਨੇ ਪਹਿਲਾਂ ਵੀ ਦੱਸਿਆ ਤੁਹਾਨੂੰ ਕਿ ਕਿਸੇ ਨਾਲ ਰੰਜਿਸ਼ ਨਹੀਂ ਰੱਖਣੀ, ਹਰ ਇੱਕ ਦਾ ਕੰਮ ਕਰਨਾ ਹੈ। ਆਪਾਂ ਦੇਖਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ, ਚਾਹੇ ਉਹ ਆਮ ਆਦਮੀ ਪਾਰਟੀ ਤੋਂ ਲੜੇ, ਪਰ ਉਹਨੂੰ ਮੁੱਖ ਮੰਤਰੀ ਪੰਜਾਬ ਕਿਹਾ ਜਾਂਦਾ ਹੈ। ਤੁਹਾਨੂੰ ਸਰਪੰਚ ਪਿੰਡ ਦਾ ਕਿਹਾ ਜਾਂਦਾ। ਕਿਸੇ ਅਸੀਂ ਤਾਂ ਇਹ ਵੀ ਕੋਸ਼ਿਸ਼ ਕੀਤੀ ਕਿ ਕਿਸੇ ਚੋਣ ਨਿਸ਼ਾਨ ਤੇ ਨਾ ਲੜੇ ਸਰਪੰਚ, ਤਾਂ ਕਿ ਸਾਂਝਾ ਸਰਪੰਚ ਹੋਵੇ। ਉਸ ਗੱਲ ਤੇ ਆਪਾਂ ਕਾਮਯਾਬ ਹੋਏ, ਸਾਰਿਆਂ ਨੇ ਰਲ ਕੇ ਪਿੰਡਾਂ 'ਚ ਸਰਪੰਚ ਬਣਾਏ, ਮੈਂਬਰ ਬਣਾਏ, ਤੇ ਹੁਣ ਆਪਾਂ ਸਾਰਿਆਂ ਨੇ ਰਲ ਮਿਲ ਕੇ ਅੱਗੇ ਵਧਣਾ। ਤੁਹਾਡੀ ਜ਼ਿੰਮੇਵਾਰੀ ਸਭ ਤੋਂ ਜ਼ਿਆਦਾ ਹੈ। ਬੇਸ਼ੱਕ ਤੁਹਾਨੂੰ ਲੱਗਦਾ ਵੀ ਮੈਂਬਰ ਪੰਚਾਇਤ ਆ ਜਿਹੜਾ, ਉਹ ਬਹੁਤ ਛੋਟੀ ਤਾਕਤ ਆ ਜਾਂ ਛੋਟੀ ਪਾਵਰ ਆ ਜਾਂ ਛੋਟਾ ਅਹੁਦਾ ਹੈ, ਪਰ ਨਹੀਂ, ਸਾਰੇ ਦੇ ਸਾਰੇ ਕਾਰਜ ਆ ਜਿਹੜੇ ਉਹ ਤੁਹਾਡੇ ਹੱਥਾਂ ਵਿੱਚ ਹੀ ਲੰਘ ਕੇ ਜਾਣੇ ਆ। ਸਾਰੇ ਕੰਮ ਆ ਜਿਹੜੇ ਉਹ ਤੁਹਾਡੇ ਰਾਹੀਂ ਹੋਣੇ ਆ। ਸਰਕਾਰ ਦਾ ਕੋਈ ਵੀ ਕੰਮ ਹੈ, ਉਹ ਤੁਹਾਡੇ ਰਾਹੀਂ ਹੋਣਾ ਹੈ। ਤਾਂ ਇਸ ਗੱਲ ਦੀ ਤੁਸੀਂ ਕੋਸ਼ਿਸ਼ ਕਰਨੀ ਹੈ ਕਿ ਹਰ ਕੰਮ ਨੂੰ ਜਿਹੜਾ ਤੁਸੀਂ ਕਰਾਉਣ ਦੀ ਕੋਸ਼ਿਸ਼ ਕਰਨੀ ਹੈ। ਜਿਹੜਾ ਕੋਈ ਬੰਦਾ, ਕਿਉਂਕਿ ਮੈਂ ਆ ਦੇਖਿਆ ਕਈ ਪਿੰਡਾਂ ਦੇ ਵਿੱਚ ਤਾਂ ਸੌਵਾਂ ਵੀ ਪਾਉਣ ਲੱਗ ਗਏ ਵੀ ਅਸੀਂ ਸਰਪੰਚ ਦਾ ਸਾਥ ਨਹੀਂ ਦੇਣਾ। ਉਹ ਭਰਾਵੋ, ਆਪਾਂ ਇਹ ਪਿੰਡ ਦੀ, ਆਪਦੇ ਦੇਸ਼ ਦੀ ਤਰੱਕੀ ਵਾਸਤੇ ਅਹੁਦੇ ਲੈਂਦੇ ਆ, ਉਹਦਾ ਜ਼ਿੰਮੇਵਾਰੀ ਹੁੰਦੀ ਹੈ, ਕੰਮ ਕਰਨ ਦੀ ਗਾਰੰਟੀ ਹੁੰਦੀ ਹੈ ਵੀ ਮੈਨੂੰ ਇਸ ਜਗ੍ਹਾ ਤੇ ਬਿਠਾਓ, ਮੈਂ ਆਹ ਕੰਮ ਕਰੂੰਗਾ। ਸੋ ਇਸ ਵਾਸਤੇ ਸਾਰਿਆਂ ਨੇ ਸੱਚ ਨਾਲ, ਇਮਾਨਦਾਰੀ ਨਾਲ ਕੰਮ ਕਰਨਾ, ਕਿਉਂਕਿ ਪਿੰਡਾਂ ਦੇ ਵਿੱਚ ਜੇਕਰ ਵਿਕਾਸ ਨਹੀਂ ਹੋਊਗਾ ਤਾਂ ਦੇਸ਼ ਦਾ ਵਿਕਾਸ ਵੀ ਨਹੀਂ ਹੋਊਗਾ। ਅੱਜ ਸਾਡੇ ਦੇਸ਼ ਦਾ ਉਜਾੜੇ ਦਾ ਕਾਰਨ ਵੀ ਇਹੀ ਹੈ ਕਿ ਦੂਜੇ ਸਾਡੇ ਵਿਦੇਸ਼ਾਂ 'ਚ ਜਾਂਦੇ ਆ, ਉੱਥੇ ਜਾ ਕੇ ਦੇਖਦੇ ਆ ਸਾਫ਼ ਸੜਕਾਂ ਜੀ, ਆਹ ਹੈ ਜੀ, ਉਹ ਹੈ, ਕਿ ਅਸੀਂ ਕਿਉਂ ਨਹੀਂ ਕਰ ਸਕਦੇ? ਅਸੀਂ ਸਾਰਾ ਕੁਝ ਕਰ ਸਕਦੇ ਹਾਂ, ਪਰ ਉਹਦੇ ਲਈ ਸਾਨੂੰ ਕੁਝ ਚੀਜ਼ਾਂ ਛੱਡਣੀਆਂ ਪੈਣਗੀਆਂ, ਸਾਨੂੰ ਉਹ ਹੰਕਾਰ ਛੱਡਣਾ ਪਊਗਾ ਵੀ ਅਸੀਂ ਇਹਦਾ ਕੰਮ ਨਹੀਂ ਹੋਣ ਦੇਣਾ ਤੇ ਅਸੀਂ ਇਹਦੇ ਕੰਮ ਤੋਂ ਲਾਉਣੇ ਆ। ਸੋ ਇਸ ਵਾਸਤੇ ਵੀਰੋ, ਤੁਹਾਨੂੰ ਸਾਰਿਆਂ ਨੂੰ ਮੈਂ ਵਧਾਈ ਦਿੰਦਾ ਔਰ ਸਰਕਾਰ ਵੱਲੋਂ ਵਿਸ਼ਵਾਸ ਦਿਵਾਉਣਾ ਕਿ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਪਰਿਵਾਰ ਵਜੋਂ ਔਰ ਹਰ ਇੱਕ ਪਰਿਵਾਰ ਦੇ ਮੈਂਬਰ ਨੂੰ ਉਨੀ ਇੱਜ਼ਤ, ਉਨਾ ਮਾਣ, ਉਨਾ ਸਨਮਾਨ ਮਿਲੂਗਾ, ਚਾਹੇ ਉਹ ਕਿਸੇ ਵੀ ਜਿਹੜਾ ਹੈਗਾ ਉਹ ਵਿਚਾਰਧਾਰਾ ਨਾਲ ਸੰਬੰਧਿਤ ਹੈ। ਸੋ ਇਸ ਵਾਸਤੇ ਸਾਰਿਆਂ ਨੇ ਰਲ ਮਿਲ ਕੇ ਆਪਾਂ ਕੰਮ ਕਰਨਾ ਹੈ। ਜਿੰਨੇ ਸਰਪੰਚ ਸਾਹਿਬ ਬੈਠੇ ਆ, ਉਹਨਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਵੱਧ ਤੋਂ ਵੱਧ ਕੰਮ ਕਰਨੇ ਆ। ਕੋਈ ਵੀ ਕੰਮ ਹੈ ਤੁਹਾਡੇ ਪਿੰਡ ਦੇ ਵਿੱਚ ਉਹ ਰੁਕੂਗਾ ਜਿਹੜਾ ਪਿੰਡ ਦੇ ਲੋਕ ਨਹੀਂ ਚਾਹੁਣਗੇ ਜਾਂ ਸਰਪੰਚ ਦਾ ਮੈਂਬਰ ਨਹੀਂ ਚਾਹੁਣਗੇ। ਸਰਕਾਰ ਹਰ ਕੰਮ ਵਾਸਤੇ ਫੰਡ ਦੇਊਗੀ, ਕਿਸੇ ਵੀ ਪਿੰਡ ਦੇ ਵਿੱਚ ਜਿੰਨਾ ਵੀ ਫੰਡ ਚਾਹੀਦਾ ਹੈ, ਉਹ ਤੁਹਾਨੂੰ ਫੰਡ ਮੁਹੱਈਆ ਕਰਾਊਗਾ, ਪਰ ਉਹਦੇ ਵਿੱਚ ਕੋਸ਼ਿਸ਼ ਤੁਹਾਡੀ ਹੋਣੀ ਚਾਹੀਦੀ ਹੈ ਵੀ ਤੁਸੀਂ ਵੱਧ ਚੜ੍ਹ ਕੇ ਮਤੇ ਪਾ ਕੇ ਜਿਹੜੇ ਕੰਮ ਹੋਣ ਵਾਲੇ ਆ, ਕੋਈ ਰੁਕੇ ਰਕਾਏ ਆ, ਕਿਸੇ ਦੀ ਗਲੀ ਦਾ ਕੋਈ ਰੌਲਾ, ਉਹ ਅਸੀਂ ਨਿਬੇੜਨਾ। ਜੇਕਰ ਅਸੀਂ ਆਪਦੇ ਮਸਲੇ ਨਾ ਨਿਬੇੜਾਂਗੇ ਤਾਂ ਸਾਡੇ ਕਿਸੇ ਨੇ ਹੋਰ ਮਸਲੇ ਨਿਬੇੜਨ ਵਾਸਤੇ ਬਾਹਰੋਂ ਨਹੀਂ ਆਉਣਾ। ਇਸ ਵਾਸਤੇ ਆਪਦੇ ਵੱਲੋਂ ਕੋਸ਼ਿਸ਼ ਕਰਨੀ ਹੈ। ਕਈ ਵਾਰੀ ਉਹ ਲੱਗਦਾ ਹੁੰਦਾ ਵੀ ਆਪਦੇ ਤੁਹਾਨੂੰ ਕੁਛ ਨਾ ਕੁਛ ਕੋਈ ਨਾ ਕੁਛ ਪ੍ਰਾਪਤੀ ਕਰ ਲਾਂਗੇ ਅਸੀਂ। ਨਹੀਂ, ਤੁਹਾਨੂੰ ਮਹਾਰਾਜ ਨੇ ਜੋ ਦਿੱਤਾ ਉਹ ਬਹੁਤ ਹੈ ਤੇ ਉਸੇ ਤੇ ਸਬਰ ਕਰਨਾ ਔਰ ਲੋਕਾਂ ਦੀ ਸੇਵਾ ਕਰਨੀ, ਆਪਦੇ ਹੱਥੋਂ ਦੇ ਕੇ ਭਲਾ ਬਣਾਉਣਾ ਸਾਨੂੰ ਬਾਣੀ ਨੇ ਸਿਖਾਇਆ। ਆਪਦੇ ਕੋਲੋਂ ਜੇਬ ਦੇ ਵਿੱਚੋਂ ਖਰਚਾ ਕਰਕੇ ਆਪਦੇ ਪਿੰਡ ਦਾ, ਆਪਦੇ ਮੁਹੱਲੇ ਦਾ ਭਲਾ ਕਰਨਾ। ਸੋ ਇਹਦੀਆਂ ਬੇਨਤੀ ਕਰਦਾ, ਤੁਹਾਡੇ ਤੋਂ ਰਜ਼ਾ ਲੈਂਦਾ ਔਰ ਤੁਹਾਡੇ ਤੋਂ ਉਮੀਦ ਕਰਦਾ ਕਿ ਤੁਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਸਾਰੇ ਸਾਥ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰੋਗਰਾਮ ਰੱਖਿਆ ਗਿਆ। ਵਿਧਾਨ ਸਭਾ ਪੰਜਾਬ ਦੇ ਸਾਡੇ ਮਾਣਯੋਗ ਸਪੀਕਰ ਸਾਹਿਬ ਕੁਲਤਾਰ ਸਿੰਘ ਜੀ ਸੰਧਵਾਂ, ਉਹਨਾਂ ਦੇ ਨਾਲ ਐਮਐਲਏ ਹਲਕਾ ਫਰੀਦਕੋਟ ਇੰਦਰਜੀਤ ਸਿੰਘ ਜੀ ਸੇਖੋਂ, ਪਲੈਨਿੰਗ ਬੋਰਡ ਦੇ ਚੇਅਰਮੈਨ ਭਾਈ ਸੁਖਜੀਤ ਜੀ, ਨਾਲ ਚੇਅਰਮੈਨ ਇੰਪਰੂਵਮੈਂਟ ਟਰਸਟ ਗੁਰਦੇਵ ਸਿੰਘ ਖੋਸਾ ਜੀ, ਤੇ ਤੁਹਾਡੇ ਸਾਰਿਆਂ ਨਾਲ ਫਤਿਹ ਦੀ ਸਾਂਝ ਪਾਉਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਨੂੰ ਐਂ ਲੱਗਦਾ ਵੀ ਇੱਥੇ ਜਿੰਨੇ ਵੀ ਮੈਂਬਰ ਸਾਹਿਬਾਨ ਮੈਂਬਰ ਬਣ ਕੇ ਆਏ ਆ ਜਾਂ ਉਹਨਾਂ ਦੇ ਨਾਲ ਜਿਹੜੇ ਸਰਪੰਚ ਆਏ ਆ, ਇੱਥੇ ਤੁਹਾਡਾ ਜਿਹੜਾ ਕੰਮ ਆ ਉਹ ਖਤਮ ਨਹੀਂ ਹੁੰਦਾ, ਬਣਨ ਤੋਂ ਬਾਅਦ ਅੱਜ ਤੋਂ ਸ਼ੁਰੂ ਹੋ ਜਾਂਦਾ। ਸੋ ਆਪਾਂ ਸਾਰਿਆਂ ਨੂੰ ਇਹ ਸਹੁੰ ਚੁੱਕ ਸਮਾਗਮ ਤੇ ਇਹ ਵੀ ਪ੍ਰਣ ਲੈਣਾ ਹੈ ਵੀ ਕਦੇ ਵੀ ਜਦੋਂ ਪਿੰਡ ਦੇ ਵਿੱਚ ਅਕਸਰ ਹੀ ਪੰਚਾਇਤਾਂ ਦੀਆਂ ਚੋਣਾਂ ਹੁੰਦੀਆਂ ਤਾਂ ਇੱਕ ਦੂਜੇ ਦੇ ਨਾਲ ਮਨਮੁਟਾਵ ਹੋ ਜਾਂਦੇ ਆ ਜਾਂ ਇੱਕ ਦੂਜੇ ਦੇ ਨਾਲ ਵੈਰ ਵਿਰੋਧ ਪੈਦਾ ਹੋ ਜਾਂਦਾ, ਤੇ ਅਸੀਂ ਸੋਚਦੇ ਹਾਂ ਵੀ ਫਲਾਣੇ ਨੇ ਮੇਰੀ ਮਦਦ ਨਹੀਂ ਕੀਤੀ ਤੇ ਇਹਦੀ ਤਸੱਲੀ ਕਰਾਉਣੀ ਹੈ ਜਾਂ ਇਹਦੇ ਤੇ ਪਰਚਾ ਕਰਾਉਣਾ। ਪਰ ਮੈਂ ਤੁਹਾਨੂੰ ਬੇਨਤੀ ਕਰਦਾ, ਤੁਹਾਡੇ ਵਾਸਤੇ ਸਾਰੇ ਜਾਣੇ ਇੱਕੋ ਜਿਹੇ ਹੋਣੇ ਚਾਹੀਦੇ ਆ। ਕਦੇ ਵੀ ਇਹੋ ਜਿਹੇ ਕੰਮ ਦੇ ਵਿੱਚ ਇੱਕ ਧਿਰ ਦਾ ਸਾਥ ਨਹੀਂ ਦੇਣਾ, ਦੋਨੇ ਧਿਰਾਂ ਹੀ ਤੁਹਾਡੀਆਂ, ਕਿਉਂਕਿ ਬੰਦਾ ਜਦੋਂ ਕਿਸੇ ਦਾ ਵਿਰੋਧ ਕਰਦਾ ਤਾਂ ਵਿਕਾਸ ਵੀ ਉਦੋਂ ਹੀ ਹੁੰਦਾ। ਤਾਂ ਇਹ ਸੋਚ ਕੇ ਕਿਸੇ ਨਾਲ ਰੰਜਿਸ਼ ਨਹੀਂ ਰੱਖਣੀ ਵੀ ਫਲਾਣੇ ਨੇ ਮੈਨੂੰ ਵੋਟ ਨਹੀਂ ਪਾਈ ਤੇ ਮੈਂ ਫਿਰ ਵੀ ਬਣ ਗਿਆ। ਸਗੋਂ ਉਹਨਾਂ ਨੂੰ ਵੀ, ਉਹਨਾਂ ਦਾ ਵੀ ਹਰ ਇੱਕ ਕੰਮ ਕਰਨਾ ਜਿਨ੍ਹਾਂ ਨੇ ਤੁਹਾਨੂੰ ਵੋਟ ਨਹੀਂ ਪਾਈ ਜਾਂ ਜਿਨ੍ਹਾਂ ਨੇ ਤੁਹਾਨੂੰ ਚੁਣਿਆ ਨਹੀਂ, ਤਾਂ ਕਿ ਅਗਲਾ ਇਹ ਸੋਚੇ ਵੀ ਮੈਂ ਇਹਦਾ ਵਿਰੋਧ ਨਹੀਂ ਕਰਦਾ ਰਿਹਾ, ਪਰ ਇਹਦੇ ਮਨ 'ਚ ਕੁਛ ਹੈ ਨਹੀਂ, ਅਗਲੀ ਵਾਰੀ ਵੀ ਤੁਹਾਡੇ ਨਾਲ ਉਹ ਜੁੜ ਜਾਣਾ।
2003 ਦੇ ਵਿੱਚ ਜਦੋਂ ਮੈਨੂੰ ਨਗਰ ਵਾਸੀਆਂ ਨੇ ਸਰਪੰਚ ਬਣਾਇਆ, ਤਾਂ ਪਿੰਡ 'ਚ ਗੋਲੇ ਵਾਲੇ ਸੰਤ ਬਾਬਾ ਮਹੇਸ਼ ਮੁਨੀ ਜੀ ਆਏ ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਕੋਈ ਕਿਰਪਾ ਕਰੋ, ਕੋਈ ਹੁਕਮ ਕਰੋ, ਮੈਨੂੰ ਨਗਰ ਦੇ ਸਰਪੰਚ ਬਣਾਇਆ। ਤਾਂ ਉਹਨਾਂ ਨੇ ਮੈਨੂੰ ਇੱਕੋ ਗੱਲ ਕਹੀ, ਛੋਟੀ ਉਮਰ ਸੀ ਮੇਰੀ, ਮੈਨੂੰ ਕਹਿੰਦੇ ਕਾਕਾ ਸਰਪੰਚ ਪਿੰਡ ਦਾ ਢੱਕਣ ਹੁੰਦਾ, ਜੇ ਤਾਂ ਭਾਫ ਨਿਕਲ ਗਈ ਤਾਂ ਢੱਕਣ ਮਾੜਾ, ਤੇ ਜੇ ਭਾਫ ਵਿੱਚੇ ਰਹੀ ਤਾਂ ਢੱਕਣ ਚੰਗਾ। ਤੋ ਤੁਸੀਂ ਸਾਰਿਆਂ ਨੇ ਬਹੁਤ ਚੰਗੇ ਪੰਚ ਸਰਪੰਚ ਬਣ ਕੇ ਦੱਸਣਾ। ਪਿੰਡ ਦੇ 90% ਜਿਹੜੇ ਕੰਮ ਹੈ ਉਹ ਪਿੰਡ ਦੇ ਵਿੱਚ ਹੀ ਸੋਲਵ ਕਰਨੇ ਆ, ਤਾਂ ਸਦੀਆਂ ਤੱਕ ਆਉਣ ਵਾਲੀਆਂ ਪੀੜ੍ਹੀਆਂ ਤੱਕ ਤੁਹਾਡੇ ਪੰਚੀ ਸਰਪੰਚੀ ਨੂੰ ਲੋਕ ਯਾਦ ਕਰਨਗੇ, ਪਿੰਡ ਵਾਲੇ ਯਾਦ ਕਰਨਗੇ, ਰੌਣਕਾਂ ਓਕੇ ਰਹਿਣ। ਇਸ ਤੋਂ ਇਲਾਵਾ ਜੋ ਪੰਚ ਹਨ ਉਹ ਸੂਬਾ ਸਰਕਾਰ ਅਤੇ ਪਿੰਡ ਦੇ ਵਿਚਕਾਰ ਕੜੀ ਦਾ ਕੰਮ ਕਰਦੇ ਨੇ। ਸਰਕਾਰ ਦੀਆਂ ਵੱਖ-ਵੱਖ ਸਕੀਮਾਂ, ਵੱਖ-ਵੱਖ ਤਰ੍ਹਾਂ ਦੀਆਂ ਗ੍ਰਾਂਟਾਂ, ਪੈਨਸ਼ਨ ਹੈ, ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਵੀ ਸਾਡੀ। ਜੇ ਅਸੀਂ ਆਪ ਅਪਡੇਟ ਅਤੇ ਸਤਰਕ ਹੋਵਾਂਗੇ ਤਾਂ ਹੀ ਅਸੀਂ ਸਾਰੀਆਂ ਸਕੀਮਾਂ ਦਾ ਪੂਰਾ ਲਾਭ ਪਿੰਡ ਵਾਸੀਆਂ ਤੱਕ ਪਹੁੰਚਾ ਸਕਾਂਗੇ। ਆਓ ਅਸੀਂ ਸਾਰੇ ਰਲ ਮਿਲ ਕੇ ਆਪ ਵੀ ਆਪਣੇ ਪਿੰਡਾਂ ਦੀ ਤਰੱਕੀ ਲਈ ਪੂਰਾ ਜ਼ੋਰ ਲਾਈਏ ਅਤੇ ਸੂਬੇ ਅਤੇ ਦੇਸ਼ ਦੀ ਤਰੱਕੀ ਵਿੱਚ ਆਪਣਾ ਹਿੱਸਾ ਪਾਈਏ। ਔਰ ਮੈਂ ਇੱਕ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਗ੍ਰਾਮ ਸਭਾ ਦੀ ਮੀਟਿੰਗਾਂ ਵਧੀਆ ਤਰੀਕੇ ਨਾਲ ਕਰੋ। ਉਹਦੇ ਨਾਲ ਪਿੰਡ ਦੇ ਵਿੱਚ ਨਾ ਤਾਂ ਕਿਸੇ ਦਾ ਧੱਕਾ ਹੁੰਦਾ, ਨਾ ਬੇਇਨਸਾਫੀ ਹੁੰਦੀ ਹੈ ਤੇ ਪਿੰਡ ਦੀ ਤਰੱਕੀ ਦਾ ਰਾਹ ਬਣਦਾ। ਬਾਕੀ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਸਭ ਤੋਂ ਵੱਡੀ ਸਮੱਸਿਆ ਸਾਡੇ ਕੋਲੇ ਅੱਗੇ ਇਹ ਹੈ ਕਿ ਅਸੀਂ ਪਿੰਡਾਂ ਨੂੰ ਸਵੈ ਨਿਰਭਰ ਕਿਵੇਂ ਬਣਾਈਏ, ਕਿਉਂਕਿ ਪਹਿਲਾਂ ਪਿੰਡ ਸਵੈ ਨਿਰਭਰ ਹੁੰਦੇ ਸੀ, ਸਾਰੇ ਖੁਸ਼ ਹੁੰਦੇ ਸੀ। ਸੋ ਮੈਂ ਸਾਡੀਆਂ ਪੰਚਾਇਤਾਂ ਨੂੰ, ਸਾਡੇ ਸ਼ਾਸਨ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਕਿ ਪਿੰਡਾਂ ਵਿੱਚ ਸਕਿੱਲ ਡਿਵੈਲਪਮੈਂਟ ਦਾ ਜਿਹੜੇ ਛੋਟੇ ਛੋਟੇ ਕੰਮ ਹੈ, ਜਿਵੇਂ ਆ ਨਾਨਕਸਰ ਵਾਲੇ ਮੁੰਡਿਆਂ ਨੇ ਕੰਮ ਕੀਤਾ, ਬੜਾ ਵਧੀਆ ਕੰਮ ਕੀਤਾ, ਕਿੰਨੇ ਲੋਕਾਂ ਨੂੰ ਆਪ ਰੁਜ਼ਗਾਰ ਦਿੱਤਾ। ਸੋ ਇਸ ਤਰ੍ਹਾਂ ਰੁਜ਼ਗਾਰ ਦੀ ਆਪਾਂ ਤਰੱਕੀ, ਪਿੰਡ ਦੀ ਤਰੱਕੀ ਵਾਸਤੇ ਬੱਚਿਆਂ ਨੂੰ ਵੱਖ ਵੱਖ ਤਰ੍ਹਾਂ ਦੇ ਰੁਜ਼ਗਾਰ ਦੇਈਏ। ਜਿਹੜਾ ਪਲੱਸ 2 ਕਰਾ ਕੇ ਆਪਾਂ ਬੱਚਿਆਂ ਨੂੰ ਬਾਹਰ ਭੇਜਦੇ ਆ ਨਾ, ਉਹ ਠੀਕ ਨਹੀਂ ਹੈ। ਜੇ ਬਾਹਰ ਭੇਜਣਾ ਵੀ ਹੈ ਤਾਂ ਕੋਈ ਕੰਮ ਸਿਖਾ ਕੇ, ਕੋਈ ਸਕਿੱਲ ਦੇ ਕੇ ਆਪਾਂ ਉਹਨਾਂ ਨੂੰ ਬਾਹਰ ਭੇਜੀਏ। ਸੋ ਇੱਕ ਤਾਂ ਗੱਲ ਸਕਿੱਲ ਡਿਵੈਲਪਮੈਂਟ ਦੀ ਹੈ, ਦੂਸਰੀ ਗੱਲ ਹੈ ਵਾਤਾਵਰਣ। ਸਾਥੀਓ, ਇੱਕ ਗੱਲ ਹੈ, ਤੁਸੀਂ ਸਹਿਮਤ ਹੋ ਕਿ ਸਭ ਤੋਂ ਵੱਡਾ ਸਤਿਗੁਰੂ ਨਾਨਕ ਕੌਣ ਹੈ ਜੀ? ਹੱਥ ਖੜਾ ਕਰਕੇ ਦੱਸ ਦਿਓ ਜਿਹੜੇ ਜਿਹੜੇ ਮੰਨਦੇ, ਸਭ ਤੋਂ ਵੱਡਾ ਸਤਿਗੁਰੂ। ਤੇ ਗੁਰੂ ਨਾਨਕ ਨੇ ਤਾਂ ਆਪਾਂ ਨੂੰ ਇੱਕ ਹੁਕਮ ਕੀਤਾ ਹੋਇਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤੀ ਮਹਤ।
ਵਾਤਾਵਰਣ ਦੀ ਸੰਭਾਲ ਦੇ ਵਿੱਚ ਆਪਾਂ ਕਿਤੇ ਨਾ ਕਿਤੇ ਪਿਛੜ ਰਹੇ। ਉਹਦੇ ਕਾਰਨ ਕੁਝ ਵੀ ਹੋ ਸਕਦੇ ਆ, ਪਰ ਜੇ ਕਿਸੇ ਕਾਰਨ ਕਰਕੇ ਬਾਬੇ ਨਾਨਕ ਦੀ ਖੁਸ਼ੀ ਸਾਡੇ ਕੋਲ ਨਹੀਂ ਲਈ ਜਾਂਦੀ ਨਾ, ਤਾਂ ਅਸੀਂ ਮੰਦਭਾਗੇ ਕਹਾਵਾਂਗੇ। ਤਾਂ ਆਪਾਂ ਕੋਸ਼ਿਸ਼ ਕਰੀਏ ਵਾਤਾਵਰਣ ਦੀ ਸੰਭਾਲ ਕਰੀਏ, ਪੰਜਾਬ ਦੀ ਜਿਹੜੀ ਇਹ ਮਿੱਟੀ ਹੈ ਇਹਨੂੰ ਬਚਾਈਏ, ਇੱਥੋਂ ਦੇ ਪਾਣੀ ਨੂੰ ਬਚਾਈਏ, ਇੱਥੋਂ ਦੀ ਹਵਾ ਨੂੰ ਬਚਾਈਏ। ਇਹ ਪੰਚਾਇਤਾਂ ਦਾ ਵੱਡਾ ਕੰਮ। ਅੱਜ ਇੱਕ ਹੋਰ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਸਮਾਂ ਥੋੜਾ ਜਿਹਾ ਜ਼ਿਆਦਾ ਲੈ ਗਿਆ, ਉਹਦੇ ਲਈ ਮਾਫੀ ਵੀ। ਮੈਂ ਰਾਤ ਹੀ ਅਮਰੀਕਾ ਤੋਂ ਮੁੜਿਆ, ਮੈਂ 2-4 ਦਿਨ ਹੋਰ ਲਾ ਕੇ ਆਉਣੇ ਸੀ। ਮਾਈਕਰੋਸਾਫਟ, ਐਮਾਜ਼ਨ, ਹੋਰ ਵੱਡੀਆਂ ਕੰਪਨੀਆਂ ਦੇ ਜਿਹੜੇ ਵੱਡੇ ਅਫਸਰਾਂ ਉਹਨਾਂ ਨਾਲ ਮੈਂ ਮੀਟਿੰਗਾਂ ਕਰਨ ਦਾ ਪ੍ਰੋਗਰਾਮ ਬਣਾਇਆ ਸੀ। ਪਰ ਮੈਨੂੰ ਪਤਾ ਲੱਗਿਆ ਕਿ ਅੱਜ ਇਹ ਸਹੁੰ ਚੁੱਕ ਪ੍ਰੋਗਰਾਮ ਆ, ਤਾਂ ਮੈਂ ਸੋਚਿਆ ਵੀ ਨਹੀਂ, ਇਹ ਸਾਡੇ ਪਿੰਡਾਂ ਦੀ ਜੜ ਆ, ਪਿੰਡਾਂ ਦੀ ਇਕਾਈ ਹੁੰਦੀਆਂ ਪੰਚਾਇਤਾਂ, ਉਸ ਨਾਲ ਜ਼ਰੂਰ ਜਾਣਾ। ਤਾਂ ਮੈਂ ਰਾਤ ਸਿੱਧਾ ਹੀ ਇੱਧਰੋਂ ਆਇਆ। ਤੁਹਾਡੇ ਨਾਲ ਗੱਲ ਸ਼ੇਅਰ ਕਰਦਾ, ਮੈਨੂੰ ਬੜਾ ਮਾਣ ਮਹਿਸੂਸ ਹੋਇਆ। ਮੈਨਹੈਟਨ ਜਾ ਕੇ, ਨਿਊਯਾਰਕ, ਉੱਥੇ ਮੈਂ ਸਰਦਾਰ ਸੰਤ ਸਿੰਘ ਛਤਵਾਲ ਹੋਰਾਂ ਨੂੰ ਮਿਲਿਆ, ਜਿਹੜੇ ਕਿ ਦੁਨੀਆ ਦੇ ਵਿੱਚ ਸਾਡੇ ਪੱਗ ਦੀ ਸ਼ਾਨ ਨੇ, ਦੁਨੀਆ ਦੇ ਵਿੱਚ ਉਹਨਾਂ ਦੀ ਬਹੁਤ ਇੱਜ਼ਤ। ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਇੰਨਾ ਕੁਝ ਤੁਹਾਡੇ ਤੇ ਕਿਰਪਾ ਕਿਵੇਂ ਹੋਈ? ਤਾਂ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਮੇਰੀ ਮਾਂ ਦੀ ਕਿਰਪਾ। ਸਰਦਾਰ ਸੰਤ ਸਿੰਘ ਛਤਵਾਲ ਏਅਰ ਫੋਰਸ ਦੇ ਵਿੱਚ ਪਾਇਲਟ ਸੀਗੇ। ਉਹ ਇੱਥੋਂ ਪਾਇਲਟ ਦੀ ਨੌਕਰੀ ਛੱਡ ਕੇ ਇਥੋਪੀਆ ਚਲੇ ਗਏ ਤੇ ਜਾਣ ਤੋਂ ਪਹਿਲਾਂ ਆਪਣੀ ਮਾਤਾ ਨੂੰ ਪੁੱਛਿਆ ਕਿ ਮਾਤਾ ਜੀ ਮੈਂ ਚੱਲਿਆ। ਤਾਂ ਮਾਤਾ ਕਹਿੰਦੀ, ਪੁੱਤ ਜੁਗ ਜੁਗ ਜਿੱਥੇ ਮਰਜ਼ੀ ਜਾ, ਜਵਾਨੀਆਂ ਮਾਣ, ਤਰੱਕੀਆਂ ਕਰ, ਪਰ ਇੱਕ ਗੱਲ ਦਾ ਖਿਆਲ ਰੱਖੀ, ਇੱਕ ਤਾਂ ਗੁਰੂ ਤੋਂ ਬੇਮੁਖ ਨਹੀਂ ਹੋਣਾ, ਦਸਤਾਰ ਨਹੀਂ ਲਾਉਣੀ, ਜੋ ਮਰਜ਼ੀ ਹੋ ਜੇ, ਗੁਰਬਾਣੀ ਦਾ ਪੱਲਾ ਫੜ ਕੇ ਰੱਖਣਾ ਤੇ ਵਿਆਹ ਪੰਜਾਬੀ ਕੁੜੀ ਨਾਲ ਕਰਾਉਣਾ। ਕਹਿੰਦੇ ਮੈਂ ਜਦੋਂ ਇਥੋਪੀਆ ਗਿਆ ਤੇ ਉੱਥੇ ਮੈਨੂੰ ਪਾਇਲਟ ਦੀ ਨੌਕਰੀ ਮਿਲ ਗਈ ਤੇ ਉਹਨਾਂ ਨੇ $3000 ਮਹੀਨੇ ਤੇ ਉਹਨਾਂ ਦੀ ਨੌਕਰੀ ਸੀ, $3000 ਪਰ ਮਹੀਨਾ। ਉਦੋਂ ਬਹੁਤ, ਇਹ 70 71 ਦੀ ਗੱਲ ਹੈ, 72 ਦੀ ਗੱਲ, ਬਹੁਤ ਹੁੰਦੇ ਸੀ। ਤੇ ਕਹਿੰਦੇ ਜਦੋਂ ਕਹਿੰਦੇ ਵੀ ਆਹ ਤੇਰੀ ਵਰਦੀ ਹੈ, ਤੇ ਵਰਦੀ 'ਚ ਮੈਂ ਦੇਖਿਆ ਕਿ ਸਰਪੰਚ ਸਾਹਿਬ ਕਹਿੰਦੇ ਵੀ ਇਹਦੀ ਟੋਪੀ ਪਈ ਆ। ਕਹਿੰਦੇ ਮੈਂ ਤਾਂ ਦਸਤਾਰ ਧਾਰੀ ਹੈ। ਤੇ ਕਹਿੰਦੇ ਜੀ ਮੈਂ ਤਾਂ ਇਹ ਵਰਦੀ ਨਹੀਂ ਪਾ ਸਕਦਾ। ਉਹ ਕਹਿੰਦੇ ਫਿਰ ਤੈਨੂੰ ਨੌਕਰੀ ਨਹੀਂ ਮਿਲਣੀ। ਕਹਿੰਦਾ ਇਹ ਤਾਂ ਤੁਹਾਡੀ ਗਲਤੀ, ਮੇਰੀ ਤਾਂ ਗਲਤੀ ਹੈ ਨਹੀਂ, ਤੁਸੀਂ ਮੈਨੂੰ ਦੱਸ ਦਿੰਦੇ ਪਹਿਲਾਂ, ਮੈਂ ਨਾ ਆਉਂਦਾ ਇੱਥੇ। ਉਹ ਕਹਿੰਦੇ ਵੀ ਫੇਰ ਤੂੰ ਫਿਰ ਟੀਚਿੰਗ ਕਰ ਸਕਦਾ ਇੱਥੇ? ਉਹ ਕਹਿੰਦੇ ਹਾਂ, ਟੀਚਿੰਗ ਮੈਂ ਕਰ ਸਕਦਾ। ਤੇ ਟੀਚਿੰਗ ਦੀ ਉਹਨਾਂ ਨੂੰ $500 ਮਹੀਨੇ ਦੀ ਨੌਕਰੀ ਦਿੱਤੀ, ਉਹਨਾਂ ਨੇ ਮੰਨ ਲਈ। ਉਹ ਕਹਿੰਦੇ ਮੈਂ $100 ਪਿੱਛੇ ਭੇਜਣਾ ਹੁੰਦਾ, ਇਹਨੇ ਹੋ ਜੂਗਾ? ਕਹਿੰਦੇ ਹੋ ਜੂਗਾ। ਤੋ ਉਹਨਾਂ ਨੇ ਦਸਤਾਰ ਨਹੀਂ ਲਾਈ।
$3000 ਵਾਲੀ ਨੌਕਰੀ ਠੁਕਰਾ। ਸੋ ਆਪਣੇ ਬੱਚਿਆਂ ਨੂੰ ਜਦੋਂ ਗੱਲ ਵਿੱਚ ਰਹਿ ਗਈ, ਜਦੋਂ ਉਹਨਾਂ ਨੇ ਆਪਣੀ ਮਾਤਾ ਨੂੰ ਇਹ ਗੱਲ ਦੱਸੀ, ਕਹਿੰਦੇ, ਮਾਤਾ ਜੀ, ਮੈਂ ਹੁਣ ਪਾਇਲਟ ਨਹੀਂ ਬਣ ਸਕਦਾ, ਮੈਂ ਤਾਂ ਟੀਚਰ ਬਣ ਗਿਆ, ਪਰ ਜਿਹੜਾ ਤੁਹਾਡਾ ਹੁਕਮ ਸੀ, ਮੈਂ ਗੁਰਬਾਣੀ ਦਾ ਖਹਿੜਾ ਨਹੀਂ ਛੱਡਿਆ, ਗੁਰਬਾਣੀ ਦਾ ਪੱਲਾ ਫੜਿਆ ਹੋਇਆ ਤੇ ਦਸਤਾਰ ਨਹੀਂ ਲਾਹੀ, ਭਾਵੇਂ ਪਾਇਲਟ ਦੀ ਨੌਕਰੀ ਤੇ।
ਸਰ।
ਮੈਂ ਸੱਚੇ ਦਿਲੋਂ ਈਸ਼ਵਰ ਦੀ ਸਹੁੰ ਖਾਂਦਾ ਹਾਂ, ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਕਾਇਮ ਰੱਖਾਂਗਾ ਅਤੇ ਮੈਂ ਪੰਚ ਵਜੋਂ ਆਪਣੇ ਫਰਜ਼ਾਂ ਨੂੰ ਨਿਸ਼ਚਾਪੂਰਵਕ ਅਤੇ ਇਮਾਨਦਾਰੀ ਨਾਲ ਨਿਭਾਵਾਂਗਾ ਅਤੇ ਮੈਂ ਹਰ ਤਰ੍ਹਾਂ ਦੇ ਲੋਕਾਂ ਨਾਲ ਬਿਨਾਂ ਕਿਸੇ ਡਰ, ਪੱਖਪਾਤ, ਸੰਦੇਹ ਜਾਂ ਮਾੜੀ ਭਾਵਨਾ ਦੇ ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਮੁਤਾਬਕ ਨਿਆਂ ਕਰਾਂਗਾ। ਜੈ ਹਿੰਦ।
ਇਨਾਮ 2000 ਰੁਪਏ, ਦੂਜਾ ਇਨਾਮ 1500 ਰੁਪਏ ਤੇ ਤੀਜਾ ਇਨਾਮ 1000 ਰੁਪਏ। ਇਸ ਤੋਂ ਇਲਾਵਾ ਹੋਰ ਪ੍ਰਸ਼ੰਸਾ ਪੱਤਰ ਤੇ ਇਨਾਮ ਵੀ ਦਿੱਤੇ ਜਾਣੇ ਹਨ। ਮਾਨਯੋਗ ਸਪੀਕਰ ਸਾਹਿਬ, ਸਾਡੇ ਵਿਧਾਇਕ ਸਾਹਿਬਾਨ, ਡੀਸੀ ਸਾਹਿਬ, ਐਸਐਸਪੀ ਸਾਹਿਬ, ਸਾਰੀ ਸੰਗਤ ਦੀ ਹਾਜ਼ਰੀ ਦੇ ਵਿੱਚ ਇਹ ਪੋਸਟਰ ਰਿਲੀਜ਼ ਕਰਦੇ ਹੋਏ, ਉਹਨਾਂ ਦੇ ਅਧਿਆਪਕ ਤੇ ਬੱਚਿਆਂ ਦੇ ਨਾਲ ਯਾਦਗਾਰੀ ਤਸਵੀਰ ਖਿਚਾਉਂਦੇ ਹੋਏ, ਉਮੀਦ ਕਰਦੇ ਹਾਂ ਕਿ ਅੱਜ ਦੇ ਇਸ ਜ਼ਿਲ੍ਹਾ ਪੱਧਰੀ ਸਮਾਗਮ ਦੇ ਵਿੱਚ।